ਮੇਰਾ ਨਾਮ ਨਿਘਾ ਮੈਂ ਪਤਨੀ ਵਰੁਣ ਚਾਲੀ ਜਿਨ੍ਹਾਂ ਦੀ ਡੈਥ ਅਕਿਉਲੀ ਵਿੱਚ ਐਗਰੀਕਲਚਰ ਦਾ ਕੰਮ ਕਰਦੇ ਆਂ ਜਿਹੜੀ ਮਸ਼ੀਨ ਵਿੱਚ ਆਉਣ ਦੇ ਦੌਰਾਨ ਹੋਈ ਆ ਮੈਂ ਇਹ ਦੱਸਣਾ ਚਾਹੁੰਦੀ ਆ ਕਿ ਉਹ ਮੈਰਿਡ ਸੀ ਮੇਰੇ ਨਾਲ ਉਹਨਾਂ ਦਾ ਵਿਆਹ 22 ਨਵੰਬਰ ਨੂੰ 2024 ਨੂੰ ਮੇਰੇ ਨਾਲ ਹੋਇਆ ਸੀ ਸਾਡੇ ਦਿਨ ਮਹੀਨੇ ਉਹ ਸਾਡੇ ਘਰ ਜਵਾਈ ਬਣ ਕੇ ਰਹੇ ਆ ਸਾਡੇ ਘਰੇ ਰਹੇ ਆ ਸਾਡੇ ਆਣ ਗਵਾਂਡ ਸਾਡੇ ਗਲੀ ਗਵਾਂਡ ਸਾਡੇ ਮਾਰਕੀਟ ਜਿੱਥੇ ਉਹ ਮੇਰੇ ਨਾਲ ਮੇਰੇ ਪਾਪਾ ਨੇ ਉਹਨਾਂ ਨੂੰ ਕੰਮ ਖੋਲ ਕੇ ਦਿੱਤਾ ਸੀ ਉੱਥੇ ਕੰਮ ਵੀ ਕਰਦੇ ਰਹੇ ਆ ਬਾਅਦ ਵਿੱਚ ਹੀ ਐਸੇ ਵਟਾਲੇ ਚ ਤੁਰੇ ਫਿਰਦੇ ਰਹੇ ਆ ਮੇਰੀ ਜਿੱਥੇ ਮੇਰੀ ਸ਼ਾਪ ਆ ਉੱਥੇ ਮੇਰੇ ਨਾਲ ਉਹਨਾਂ ਨੂੰ ਬੈਠੇ ਬਹੁਤ ਲੋਕਾਂ ਨੇ ਵੇਚਿਆ ਉਹ ਦਾ ਤਾਂ ਕਿਸੇ ਦੇ ਸਬੰਧਤ ਤਾਂ ਹੁੰਦਾ ਨਾ ਕਿ ਕੋਈ ਚਾਰ ਰਿਸ਼ਤੇਦਾਰ ਸਾਡੇ ਪਰਿਵਾਰ ਦੇ ਬੈਠੇ ਆ ਚਾਰ ਉਹਨਾਂ ਦੇ ਪਰਿਵਾਰ ਦੇ ਬੈਠੇ ਦੇਖੋ ਜਦੋਂ ਕਿਸੇ ਦਾ ਵਿਆਹ ਹੁੰਦਾ ਸਿਰਫ ਮੁੰਡੇ ਕੁੜੀ ਦਾ ਵਿਆਹ ਤੇ ਨਹੀਂ ਹੁੰਦਾ ਪਰਿਵਾਰਾਂ ਦੇ ਰਿਸ਼ਤੇ ਹੁੰਦੇ ਨੇ ਤੇ ਜਦੋਂ ਸਾਨੂੰ ਮੁੰਡੇ ਨੇ ਜਾਣਕਾਰੀ ਨਹੀਂ ਦਿੱਤੀ ਕਿ ਹਾਂ ਵੀ ਮੈਂ ਫਲਾ ਥਾ ਦੇ ਵਿਆਹ ਕਰਾ ਲਗਾਵਾ ਠੀਕ ਹੈ ਉਹ ਆਂਦਾ ਸੀਗਾ ਦੌਰਾਨ ਕੋਈ ਬੰਦਾ ਇਸ ਜੀ ਦਾ ਫਾਇਦਾ ਚੁੱਕ ਕੇ ਇੰਨੀ ਗੱਲ ਕਰ ਦਵੇ ਕਿ ਉਹ ਮੇਰੇ ਨਾਲ ਵਿਆਹਿਆ ਸੀ ਤੋਂ ਮੇਰੇ ਨਾਲ ਰਹਿੰਦਾ ਰਿਹਾ ਜੀ ਸਾਡੀ ਨੌਲੀ ਦੇ ਵਿੱਚ ਇਹ ਚੀਜ਼ਾਂ ਨਹੀਂ ਹੁੰਦਾ ਤੁਹਾਨੂੰ ਵੀ ਪਤਾ ਹੁੰਦਾ ਕਿ ਇਹ ਹੱਡ ਘਰ ਦੀ ਨੋਹ ਆ ਠੀਕ ਹੈ ਨਾ ਜਦੋਂ ਉਸ ਬੱਚੇ ਨੇ ਨਾਤ ਘਰ ਆ ਕੇ ਕੋਈ ਜਾਣਕਾਰੀ ਦਿੱਤੀ ਇਸ ਬਾਰੇ ਤੇ ਨਾ ਹੀ ਉਹਨੇ ਇਹ ਦੱਸਿਆ ਕਿ ਹਾਂ ਕਿ ਮੈਂ ਬਾਹਰ ਕਿਤੇ ਰਹਿ ਰਿਹਾ ਕਿਸੇ ਕੁੜੀ ਨਾਲ ਸਾਨੂੰ ਇਸ ਦਾ ਪਤਾ ਕਿੱਦਾਂ ਲੱਗੂ ਤੁਸੀਂ ਖੁਦ ਦੱਸੋ ਸਾਨੂੰ ਨਹੀਂ ਪਤਾ ਕਿ ਘਰ ਵਾਲਾ ਹੈਗਾ ਕਿ ਨਹੀਂ ਘਰ ਲੇਕਿਨ ਸਾਡਾ ਮੁੰਡਾ ਵਾ ਸਾਨੂੰ ਮਿਲਣੀ ਚਾਹੀਦੀ ਡੈਡ ਬੋਡੀ ਮਿਲਣੀ ਚਾਹੀਦੀ ਸਾਡਾ ਬੱਚਾ ਛੋਟਾ ਛੋਟਾ ਭਰਾ ਮੇਰਾ ਉਹ ਮਾਮੀ ਲੱਗਦੀ ਆ ਪੀਓ ਦੀ ਡੈਡ ਬੋਡੀ ਮਿਲਣੀ ਚਾਹੀਦੀ ਆ ਕੰਨਾ ਹੋਣਾ ਚਾਹੀਦਾ ਵਾ ਸਾਡਾ ਭਰਾ ਸਾਡਾ ਸਾਡਾ ਡਾਡੀ ਦਾ ਲੜਕਾ ਸਾਨੂੰ ਸਾਨੂੰ ਬਲ ਸਭ ਕੁਝ ਕਹੀ ਆਪਣੇ ਕਾ ਕਾਂਡੇ ਛੋਟਾ ਭਰਾ ਸਾਡਾ ਉਥੇ ਉਹ ਵੀ ਨਾਲ ਮੇਰਾ ਨਾਮ ਨੀਹਾ ਮੈਂ ਪਤਨੀ ਵਰੁਣ ਚਾਲੀ ਜਿਨ੍ਹਾਂ ਦੀ ਡੈਥ ਅਜਿਲੀ ਵਿੱਚ ਐਗਰੀਕਲਚਰ ਦਾ ਕੰਮ ਕਰਦੇ ਜਾਂ ਜਿਹੇ ਮਸ਼ੀਨ ਵਿੱਚ ਆਉਣ ਦੇ ਦੌਰਾਨ ਹੋਈ ਆ ਮੈਂ ਇਹ ਦੱਸਣਾ ਚਾਹਣੀ ਆ ਕਿ ਉਹ ਮੈਰਿਡ ਸੀ ਮੇਰੇ ਨਾਲ ਉਹਨਾਂ ਦਾ ਵਿਆਹ 7 ਨਵੰਬਰ ਨੂੰ 2024 ਨੂੰ ਮੇਰੇ ਨਾਲ ਹੋਇਆ ਸੀ ਇਹ ਗਊਸ਼ਾਲਾ ਦੇ ਸਾਹਮਣੇ ਜਿਹੜਾ ਮੰਦਿਰ ਵਾ ਨਵਗ੍ਰਹਿ ਮੰਦਰ ਉੱਥੇ ਹੋਇਆ ਸੀ ਉਹਦਾ ਪ੍ਰੂਫ ਜਿਹੜੇ ਮੈਂ ਇਥੇ ਸਾਹਮਣੇ ਸਾਰੇ ਰੱਖਿਓਏ ਨੇ ਮੇਰੀ ਮੰਗ ਇਹ ਹੈ ਕਿ ਜਦੋਂ ਉਹਨਾਂ ਦੀ ਡੈੱਡ ਬੋਡੀ ਆਉਂਦੀ ਆ ਮੈਨੂੰ ਉਹਨਾਂ ਦੇ ਸੰਸਕਾਰ ਦੀਆਂ ਰਸਮਾਂ ਵਿੱਚ ਜੋ ਸਾਡੇ ਪਰਿਵਾਰ ਵੱਲੋਂ ਬੰਟੀਆਂ ਵਾਂ ਉਹਨਾਂ ਵਿੱਚ ਰਸਮਾਂ ਵਿੱਚ ਸ਼ਾਮਿਲ ਹੋਉਂਦਾ ਕਿਹੜਾ ਉਹ ਸੂਚਨਾ ਇੱਕ ਦੇ ਡੈੱਡ ਬੋਡੀ ਦੀ ਸੂਚਨਾ ਦਿੱਤੀ ਜਾਵੇ ਵੀ ਕਦੋਂ ਆਉਂਦੀ ਆ ਤੇ ਦੂਸਰਾ ਜਦੋਂ ਅਸੀਂ ਉੱਥੇ ਪਹੁੰਚਦੇ ਆ ਸਾਡੇ ਨਾਲ ਕਿਸੇ ਤਰੀਕੇ ਦੀ ਕੋਈ ਬਰਤਮੀਜ਼ੀ ਨਾ ਕੀਤੀ ਜਾਵੇ ਮੈਂ ਪ੍ਰਸ਼ਾਸਨ ਤੋਂ ਵੀ ਇਹ ਇਸ ਚੀਜ਼ ਦੀ ਮੰਗ ਕਰਦੀ ਆ ਕਿਉਂਕਿ ਉਹਨਾਂ ਦੀ ਫੈਮਿਲੀ ਜਿਹੜੀ ਹੈ ਸਾਡੀ ਮੈਰਿਜ ਦੇ ਬੱਦਲ ਆ ਮੈਂ ਸਾਰੇ ਪ੍ਰੂਫ ਜਿਹੜੇ ਆ ਉਹ ਮੀਡੀਆ ਸਾਹਮਣੇ ਰੱਖੇ ਆ ਮੇਰੀ ਵੀਡੀਓ ਲਾਵਾਆਂ ਦੀ ਵਿਆਹ ਦੀਆਂ ਫੋਟੋਆਂ ਸਰਟੀ ਦੇ ਸਾਹਮਣੇ ਆ ਤੇ ਇਹੀ ਚੀਜ਼ ਜਿਹੜੀ ਆ ਮੈਨੂੰ ਕਿਸੇ ਨੇ ਸੈਂਡ ਕੀਤੀ ਹੈ ਵੀਡੀਓ ਕਿ ਉਹਨਾਂ ਨੇ ਤੁਹਾਡਾ ਨਾਮ ਨਹੀਂ ਕਿਤੇ ਲਿਆ ਪਰ ਇਹ ਗੱਲ ਗੰਤ ਹੈ ਗਈ ਹੈ ਕਿਉਂਕਿ ਸਾਢੇ ਦਿਨ ਮਹੀਨੇ ਸਾਡੇ ਘਰ ਜਵਾਈ ਬਣ ਕੇ ਰਹੇ ਆ ਸਾਡੇ ਘਰੇ ਰਹੇ ਆ ਸਾਡੇ ਆਂਡ ਗਵਾਂਡ ਸਾਡੇ ਗਲੀ ਗਵਾਂਡ ਸਾਡੇ ਮਾਰਕੀਟ ਜਿੱਥੇ ਉਹ ਮੇਰੇ ਨਾਲ ਮੇਰੇ ਪਾਪਾ ਨੇ ਉਹਨਾਂ ਨੂੰ ਕੰਮ ਖੋਲ ਕੇ ਦਿੱਤਾ ਸੀ ਉੱਥੇ ਕੰਮ ਵੀ ਕਰਦੇ ਰਹੇ ਆ ਸਾਰਾ ਕੁਝ ਸਾਰਿਆਂ ਨੂੰ ਪਤਾ ਵਾ ਉਹਨਾਂ ਦੇ ਗਲੀ ਗੁਪ ਗਵਾਂਡ ਸਾਰਿਆਂ ਨੂੰ ਸਾਰਾ ਕੁਝ ਪਤਾ ਵਾ ਪਰ ਇਹ ਹੈ ਕਿ ਹੁਣ ਕੋਈ ਦਾਦਾ ਸਾਹਮਣੇ ਨਹੀਂ ਆਉਂਦਾ ਜਾਂ ਕੋਈ ਵੀ ਕੋਈ ਰੀਜ਼ਨ ਮੈਨੂੰ ਨਹੀਂ ਪਤਾ ਕਿ ਉਹ ਕਿਉਂ ਨਹੀਂ ਸਾਹਮਣੇ ਆਉਂਦਾ ਪਰ ਸਚਾਈ ਇਹ ਆ ਕਿ ਬਟਾਲਾ ਕੋਈ ਵੱਡਾ ਸ਼ਹਿਰ ਨਹੀਂ ਆ ਸਾਰਿਆਂ ਨੂੰ ਸਾਰਾ ਕੁਝ ਪਤਾ ਵਾ ਅਸੀਂ ਇੱਥੇ ਹੀ ਰਹਿੰਦੇ ਰਹੇ ਹਾਂ ਮੈਰਿਜ ਦੇ ਬਾਅਦ ਵੀ ਅਸੀਂ ਇਸੇ ਬਟਾਲੇ 'ਚ ਤੁਰੇ ਫਿਰਦੇ ਰਹੇ ਹਾਂ ਮੇਰੀ ਜਿੱਥੇ ਮੇਰੀ ਸ਼ਾਪ ਆ ਉੱਥੇ ਮੇਰੇ ਨਾਲ ਉਹਨਾਂ ਨੂੰ ਬੈਠੇ ਬਹੁਤ ਲੋਕਾਂ ਨੇ ਵੇਖਿਆ ਵਾ ਕਿਉਂਕਿ ਅਸੀਂ ਘਰ ਤੇ ਰਹੇ ਨਹੀਂ ਰਹੇ ਤੇ ਆਪਣੀ ਸ਼ਾਪ ਤੇ ਹੀ ਚਾਹੁੰਨੀ ਇਹ ਆ ਕਿ ਜਦੋਂ ਉਹਨਾਂ ਦੇ ਇੱਕ ਤੇ ਉਹਨਾਂ ਦੀ ਰੈੱਡ ਬੋਡੀ ਆਉਂਦੀ ਮੈਨੂੰ ਸੂਚਨਾ ਦਿੱਤੀ ਜਾਵੇ ਕਿ ਕਦੋਂ ਆਉਣੀਆ ਤੇ ਦੂਸਰਾ ਜਦੋਂ ਉਹਨਾਂ ਦੀ ਜਿਹੜੀਆਂ ਸਾਡੇ ਪਰਿਵਾਰ ਵੱਲੋਂ ਬੰਦੀਆਂ ਰਸਮਾਂ ਆ ਉਹ ਅਸੀਂ ਕਰਨੀਆਂ ਚਾਹੁੰਦੇ ਆ ਕਿਉਂਕਿ ਉਹਨਾਂ ਦੀ ਵਿਆਹ ਦੀਆਂ ਰਸਮਾਂ ਜਿਹੜੀਆਂ ਉਹ ਵੀ ਸਾਡੇ ਪਰਿਵਾਰ ਵੱਲੋਂ ਕੀਤੀਆਂ ਗਈਆਂ ਸਾਰੀਆਂ ਤੇ ਜੇ ਇਹ ਵਾਲਾ ਕੰਮ ਹੋਇਆ ਵਾ ਤੇ ਇਹਦੇ ਵਿੱਚ ਵੀ ਸਾਡੇ ਪਰਿਵਾਰ ਦੀਆਂ ਜਿਹੜੀਆਂ ਰਸਮਾਂ ਬੰਦੀਆਂ ਉਹ ਹੀ ਕਰਨਾ ਚਾਹੁੰਦੇ ਆ ਪਰ ਸਾਨੂੰ ਕੋਈ ਸੂਚਨਾ ਨਹੀਂ ਦਿੱਤੀ ਜਾ ਰਹੀ ਤੇ ਇਹ ਇਸ ਚੀਜ਼ ਦਾ ਕਿ ਇੱਕ ਇੱਕ ਇਹ ਦੂਸਰਾ ਇਹ ਕਿ ਇੱਥੇ ਮੇਰੇ ਤੇ ਕੁਝ ਅਲੋਕੇਸ਼ਨ ਉਹਨਾਂ ਦੀ ਫੈਮਿਲੀ ਵੱਲੋਂ ਲਗਾਏ ਜਾ ਰਹੇ ਆ ਉਹ ਕਹਿੰਦੇ ਕਿ ਇਹਦੀ ਮੈਰਿਜ ਤੋਂ ਬਾਅਦ ਉਹ ਮੁੰਡਾ ਇੱਥੇ ਹੋ ਗਿਆ ਜਦ ਕਿ ਮੁੰਡਾ ਮੇਰੇ ਕੋਲ ਇੱਥੇ ਨਹੀਂ ਹੋਇਆ ਉਹ ਇਟਲੀ ਕਿ ਹੋਇਆ ਵਾ ਇਹਦੇ ਲਈ ਮੈਂ ਕਿੱਦਾਂ ਜ਼ਿੰਮੇਵਾਰ ਹੋ ਸਕਦੀ ਹਾਂ ਮੇਰੀ ਅਰੇਂਜ ਮੈਰਿਜ ਹੀ ਇਹਨਾਂ ਦੀ ਫੈਮਿਲੀ ਵੱਲੋਂ ਹੀ ਇਹ ਰਿਸ਼ਤਾ ਕੀਤਾ ਗਿਆ ਹੀ ਅਹੀਂ ਇਹਨਾਂ ਦਾ ਘਰ ਅੱਜ ਤੱਕ ਵੀ ਨਹੀਂ ਵੇਖਿਆ ਕਿਉਂਕਿ ਇਹ ਮੰਦਰ ਵਿੱਚ ਇਹਨਾਂ ਦਾ ਜਿਹੜਾ ਹੋਏਗਾ ਪੰਡਤ ਜੀ ਨੇ ਰਿਸ਼ਤਾ ਕਰਵਾਇਆ ਹੀ ਮੰਦਰ ਵਿੱਚ ਬੈਠਿਆ ਡੈਡੀ ਜੀ ਨੇ ਇਹਨਾਂ ਨੂੰ ਵੇਖਿਆ ਸੀ ਤੇ ਡੈਨ ਚਾਹੀ ਕਿ ਬਤੁ ਤੁਸੀਂ ਆਪਣੀ ਫੈਮਿਲੀ ਨੂੰ ਲੈ ਕੇ ਅਸੀਂ ਸ਼ੌਪ ਤੇ ਆ ਜਾਓ ਕਿਉਂਕਿ ਮੇਰੀ ਬੇਟੀ ਮੇਰੇ ਨਾਲ ਸ਼ੌਪ ਤੇ ਹੀ ਬੈਠਦੀ ਆ ਇੱਕਾ ਜੇ ਤੁਸੀਂ ਆ ਜਿਓ ਜੇ ਤੁਹਾਨੂੰ ਪਸੰਦ ਹੋਵੇ ਤੇ ਠੀਕ ਆ ਨਹੀਂ ਤੇ ਕੋਈ ਗੱਲ ਨਹੀਂ ਤੇ ਵਗੈ ਵਰੀ ਇੱਕ ਜਦੋਂ ਪਹਿਲੀ ਵਾਰ ਹੀ ਆਇਆ ਉਦੋਂ ਮੇਰੇ ਹਸਬੰਡ ਇਹਨਾਂ ਦੇ ਫਾਦਰ ਸਾਹਿਬ ਇਹਨਾਂ ਦੀ ਵੱਡੀ ਭਝਾਈ ਜਿਹੜੀ ਇੰਟਰਵਿਊ ਦੇ ਵਿੱਚ ਬੋਲਣ ਦੇ ਆ ਉਹਨੇ ਉਹਨਾਂ ਦੀ ਇੱਕ ਨੋ ਸੀ ਜਦੋਂ ਪਹਿਲੀ ਵਾਰ ਹੀ ਆਇਆ ਉਹਨਾਂ ਨੇ ਕਿਹਾ ਸੀ ਜੇ ਅਸੀਂ ਸੋਚ ਕੇ ਦੱਸਾਂਗੇ ਫੇਰੇ ਚਲੇ ਗਏ ਆ ਉਸ ਦਿਨ ਮੇਰਾ ਰੁਕਾ ਨਹੀਂ ਹੋਇਆ ਉਸ ਤੋਂ ਬਾਅਦ ਇਹਨਾਂ ਦੀ ਇੱਕ ਭਝਾਈ ਆ ਜਿਹੜੇ ਭਰਾ ਭਝਾਈ ਆ ਜਿਹੜੇ ਉੱਥੇ ਧਿਆਨਪੁਰ ਰਹਿੰਦੇ ਆ ਧਿਆਨਪੁਰ ਰਹਿੰਦੇ ਇੱਕ ਇਹਨਾਂ ਦੀ ਭਾਬੀ ਮਨੀਸ਼ਾ ਵਾ ਇਹ ਉਸ ਤੋਂ ਬਾਅਦ ਆਏ ਆ ਹੜੀ ਉਹ ਤੇ ਤੇਨਾਂ ਨੇ ਕਿਹਾ ਕਿ ਅਸੀਂ ਡਿਸਾਈਡ ਕੀਤਾ ਵਾ ਕਿ ਇਹ ਰਿਸ਼ਤਾ ਜਿਹੜਾ ਹੋਣਾ ਚਾਹੀਦਾ ਵਾ ਤੇ ਜਾਨ ਨੇ ਕਿਹਾ ਠੀਕ ਹੈ ਚਲੋ ਜੇ ਕਰਨਾ ਹੀ ਐ ਤੇ ਤੁਸੀਂ ਆ ਜਿਓ ਪਰ ਆਉਣਾ ਸ਼ੌਕ ਤੇ ਹੀ ਆ ਤੇ ਤੁਸੀਂ ਇੱਥੇ ਹੀ ਹੀ ਰੋਕਾ ਰਕਾਈ ਮਾੜੀ ਮੋਟੀ ਕਰਨੀ ਆ ਕਿਉਂਕਿ ਮੁੰਡੇ ਨੇ 13 ਤਰੀਕ ਨੂੰ ਵਾਪਸ ਚਲ ਜਾਣਾ ਹੈ ਇਸ ਕਰਕੇ ਜਿਆਦਾ ਵੱਡਾ ਨਹੀਂ ਕੋਈ ਫੰਕਸ਼ਨ ਕਰ ਨਹੀਂ ਸਕਦੇ ਤੇ ਅਸੀਂ ਇੱਕੋ ਦਿਨ ਵਿੱਚ ਬਸ ਉੱਥੇ ਵੀ ਬਸ ਰੋਕਾ ਹੀ ਲਾਉਣਾ ਵਾ ਹੋਰ ਅਹੀਂ ਕੁਝ ਕਰਨਾ ਨਹੀਂ ਹੈਗਾ ਉਹ ਜਿੱਦ ਦਿਨ ਰੋਕੇ ਵਾਲੇ ਦਿਨ ਆਏ ਆ ਉਹ ਦਿਨ ਇਹਨਾਂ ਦੇ ਵੱਡਾ ਭਰਾ ਮਨੀਸ਼ ਜਿਹੜੇ ਹੈਗੇ ਆ ਉਹ ਪਿਆਨ ਪੁਰਵਲੇ ਭਾਜੀ लवली ਭਾਜੀ ਰੇ ਜੀ ਉਹਨਾਂ ਦਾ ਨਾਮ ਆ लवली ਭਾਜੀ ਆਏ ਸੀ ਤੇ ਮਨੀਸ਼ਾ ਭਾਬੀ ਆਈ ਸੀ ਮਨੀਸ਼ਾ ਭਾਬੀ ਦੀ ਬੇਟੀ ਆ ਭਾਰਤੀ ਉਹ ਆਈ ਸੀ ਮਮਤਾ ਭਾਬੀ ਆਏਗੀ ਤੇ ਨਾਲ ਇਹਨਾਂ ਦੇ ਫਾਦਰ ਸਾਹਿਬ ਵੀ ਉਹ ਦਿਨ ਜਿਹੜੇ ਇਹ ਰੋਕਾ ਸਾਨੂੰ ਲਾ ਕੇ ਗਏ ਆ ਉਸ ਤੋਂ ਬਾਅਦ 12 ਨਵੰਬਰ ਨੂੰ ਉਹ ਵਾਪਸ ਆਏ ਆ ਜਦੋਂ ਵਿਆਹ ਕਰਾਉਣ ਵਾਸਤੇ ਕਿਉਂਕਿ ਜਦੋਂ ਉਹ ਵਿਆਹ ਉਹਨਾਂ ਨੇ ਮੈਨੂੰ ਇਹੋ ਗੱਲ ਕਹੀ ਨਹੀਂ ਕਿ ਜੋ ਮੈਂ ਸਿਰਫ ਉਹਨੂੰ ਵਿਆਹ ਕਰਾਉਣ ਆਉਣਾ ਵਾ ਤੇ ਜੇ ਤੁਸੀਂ ਵਿਆਹ ਕਰੋਗੇ ਮੇਰੇ ਨਾਲ ਤੇ ਮੈਂ ਤਾਂ ਹੀ ਇੰਡੀਆ ਉਹਨਾ ਵਾ ਤੇ ਮੈਂ ਉਹਨਾਂ ਕਹਿ ਕਿ ਮੇਰਾ ਰੋਕਾ ਹੋਇਆ ਹੋਇਆ ਵਾ ਤੇ ਤੁਸੀਂ ਇਹ ਗੱਲ ਬਾਰ-ਬਾਰ ਕਿਉਂ ਪੁੱਛਦੇ ਹੋ ਇਜੇ ਨੂੰ ਰੋਕਾ ਹੋਇਆ ਫਿਰ ਵਿਆਹ ਵਿੱਚ ਕੀ ਦਿੱਕਤ ਆਉਣੀ ਆ ਉਹ ਕਹਿੰਦੇ ਕਿ ਮੇਰੇ ਮੈਨੂੰ ਕੋਈ ਠੀਕ ਨਹੀਂ ਲੱਗਦਾ ਕਿ ਘਰ ਦੇ ਜਿਹੜੇ ਉਹ ਸਹਿਮਤ ਨਹੀਂ ਆ ਇਸ ਨਵੰਬਰ 12 ਨੂੰ ਉਹ ਜਦੋਂ ਆਏ ਆ ਉਹ ਵੀ ਮੈਂ ਫੋਟੋ ਜਿਹੜੀ ਉਹ মিডিਆ ਸਾਹਮਣੇ ਰੱਖੀ ਆ ਜਿਵੇਂ ਸਾਨੂੰ ਮਿਲ ਕੇ ਗਏ ਆ ਉਸ ਤੋਂ ਬਾਅਦ 25 ਨਵੰਬਰ ਨੂੰ ਇਹਨਾਂ ਦੀ ਫੈਮਿਲੀ ਦੇ ਸਾਰੇ ਗਰੁੱਪ ਜਿਹੜੇ ਵੱਡੇ ਭਰਾ ਬਚਾਈਆਂ ਇਹਨਾਂ ਦੇ ਉਹ ਸਾਰੇ ਆਏ ਆ ਉਹ ਸਾਡੀ ਸ਼ੌਕ ਤੇ ਬੋਲ ਕੇ ਗਏ ਆ ਕਿ ਅਸੀਂ ਰਿਸ਼ਤਾ ਨਹੀਂ ਕਰਨਾ ਜੇ ਤੁਸੀਂ ਕਰਨਾ ਤਾਂ ਆਪਣੀ ਜ਼ਿੰਮੇਵਾਰੀ ਤੇ ਮੁੰਡੇ ਨੂੰ ਘਰ ਜਵਾਈ ਰੱਖੋ ਅਸੀਂ ਘਰ ਚ ਨਹੀਂ ਰੱਖਣਾ ਉਸ ਤੋਂ ਬਾਅਦ 26 ਤਰੀਕ ਨੂੰ ਮੁੰਡੇ ਦਾ ਫੋਨ ਆਉਂਦਾ ਹੈ ਮੇਰੇ ਡੈਡੀ ਨੂੰ ਕਿ ਮੇਰੀ ਫੈਮਿਲੀ ਨੇ ਮੇਰੇ ਅੱਗੇ ਇਹ ਗੱਲ ਰੱਖੀ ਆ ਕਿ ਜੇ ਮੈਂ ਵਿਆਹ ਕਰਾਉਣਾ ਵਾ ਤੇ ਘਰੋਂ ਨਿਕਲਾਂ ਘਰ ਚ ਹਿੱਸਾ ਨਹੀਂ ਮਿਲਣਾ ਤੇ ਘਰ ਜਵਾਈ ਬਣ ਕੇ ਅਗਲਿਆਂ ਦੇ ਘਰੇ ਰੋ ਤੇ ਜੇ ਮੈਂ ਆਉਣਾ ਵਾ ਤੇ ਤੁਸੀਂ ਆਪਣੀ ਬੇਟੀ ਦਾ ਵਿਆਹ ਮੇਰੇ ਨਾਲ ਕਰ ਦੋਗੇ ਤੇ ਮੇਰੇ ਪਾਪਾ ਨੇ ਇਹ ਗੱਲ ਕਹੀ ਕਿ ਪੁੱਤ ਜੇ ਮੈਨੂੰ ਪ੍ਰਾਪਰਟੀ ਦਾ ਲਾਲਚ ਹੁੰਦਾ ਤੇ ਜਦੋਂ ਮੈਂ ਤੈਨੂੰ ਮੰਦਰ 'ਚ ਵੇਖਿਆ ਸੀ ਮੈਂ ਇਹੋ ਗੱਲ ਕਹਿਣੀ ਸੀ ਕਿ ਤੇਰਾ ਘਰ ਘਾਟ ਵੇਚ ਕੇ ਤੇ ਫਿਰ ਤੇਨਾਂ ਗੱਲ ਕਰਾਂਗੇ ਅਗੋਂ ਰਿਸ਼ਤੇ ਵੀ ਪਰ ਮੈਂ ਕਿਹਾ ਪੁੱਤ ਤੈਨੂੰ ਹੀ ਵੇਖਿਆ ਸੀ ਤੇ ਮੈਂ ਤੇਰੇ ਮੈਨੂੰ ਪ੍ਰਾਪਰਟੀ ਦਾ ਕੋਈ ਲਾਲਚ ਨਹੀਂ ਆ ਤੇ ਤੈਨਾਂ ਜੇ ਕੋਈ ਵਧੀਕੀ ਹੁੰਦੀ ਆ ਤੇ ਤੂੰ ਆ ਜਾ ਮੈਂ ਵਿਆਹ ਕਰ ਦਾਂਗਾ 26 ਤਰੀਕ ਨੂੰ ਇਹ ਸ਼ਾਮ ਨੂੰ ਸਾਡੇ ਘਰ ਤੇ 27 ਤਰੀਕ ਨੂੰ ਕਿਉਂਕਿ ਸਾਡਾ ਕੋਈ ਪੈਲਸ ਦਾ ਕੋਈ ਅਰੇਂਜ ਨਹੀਂ ਹੋ ਸਕਿਆ ਹੀ ਅਡੀਸ਼ੇਤੀ ਤੇ ਨਾ ਹੀ ਕੋਈ ਕਾਰਡ ਵਗੈਰਾ ਛਪਿਆ ਹੀ ਵਿਆਹ ਦਾ ਇਸ ਕਰਕੇ ਵਿਆਹ ਜਿਹੜਾ ਸੀ ਮੰਦਿਰ ਵਿੱਚ ਇਕਦਮ ਵਿੱਚ ਕੀਤਾ ਸੀ ਇਕਦਮ ਵਿੱਚ ਵਿਆਹ ਕੀਤਾ ਸੀ ਉਹਦੇ ਵਿੱਚ ਉਹਦੇ ਸਾਰੇ ਸਬੂਤ ਮੈਂ মিডিਆ ਗਿਆ ਰੱਖਿਆ ਲਾਵਾਂ ਦੀਆਂ ਵੀਡੀਓ ਫੋਟੋਆਂ ਸਰਟੀਫਿਕੇਟ ਸਾਰਾ ਕੁਝ ਜੋ ਹੋਇਆ ਮੈਂ মিডিਆ ਨੂੰ ਦਿੱਤਾ ਵਾ ਹੁਣ ਮੇਰੀ ਮੰਗ ਇਹ ਆ ਕਿਉਂਕਿ ਉਹਨਾਂ ਦਾ ਜਿਹੜਾ ਇੰਟਰਵਿਊ ਆਇਆ ਉਹਨਾਂ ਵਿੱਚ ਉਹਨਾਂ ਨੇ ਮੇਰਾ ਉਹਦੇ ਵਿੱਚ ਕੋਈ ਜ਼ਿਕਰ ਨਹੀਂ ਕੀਤਾ ਮੈਂ মিডিਆ ਨੂੰ ਦੱਸਣਾ ਚਾਹੁੰਦੀ ਕਿ ਉਹ ਮੈਰੀ ਇਹ ਸਾਢੇ 3 ਮਹੀਨੇ ਉਹ ਸਾਡੇ ਘਰੇ ਰਹੇ ਆ ਤੇ ਉਹਨਾਂ ਦੀ ਲਾਸਟ ਦੀ ਜਦੋਂ ਉਹਨਾਂ ਦੀ ਬਾਡੀ ਆਉਣੀ ਆ ਉਹਦੀ ਮੈਨੂੰ ਸੂਚਨਾ ਦਿੱਤੀ ਜਾਵੇ ਕਿ ਕਦੋਂ ਆਣੀ ਆ ਇਹਨਾਂ ਦੇ ਪਰਿਵਾਰ ਵੱਲੋਂ ਸਾਨੂੰ ਕੁਝ ਵੀ ਨਹੀਂ ਦੱਸਿਆ ਗਿਆ। ਉਹ ਤਵਰੀ ਹੋਈ ਆ ਮੇਰੇ ਕੋ ਸਾਰੇ ਸਬੂਤ ਵਿਏ ਗਿਆ। ਉਹ ਗਾਲੇ ਦੇ ਵੀ ਮੇਰੇ ਕੋ ਹੈਗੇ ਆ ਮੈਂ ਵਿਖਾ ਦਿੰਦੀ ਆ। ਅਸੀਂ ਅੱਜ ਵੀ ਗਏ ਸੀ ਪਰ ਉੱਥੇ ਸਾਨੂੰ ਇਹ ਪਿਆ ਗਿਆ ਕਿ ਐਸਐਸਪੀ ਸਾਹਿਬ ਐਸਐਸਪੀ ਦੇ ਦਫ਼ਤਰ ਦੀ ਉਹ ਉੱਥੇ ਬੈਠੇ ਨਹੀਂ ਹੈਗੇ। ਉੱਥੇ ਤੁਹਾਨੂੰ ਐਪਲੀਕੇਸ਼ਨ ਮੈਂ ਲਿਖੀ ਹੋਈ ਆ। ਇਹ ਮੇਰੀ ਐਪਲੀਕੇਸ਼ਨ ਐ ਐਸਐਸਪੀ ਸਾਹਿਬ ਨੂੰ ਮੈਂ ਇਹ ਮੰਗ ਕੀਤੀ ਆ ਕਿਉਂਕਿ ਇਹਨਾਂ ਦੀ ਫੈਮਿਲੀ ਵਿਆਹ ਲਈ ਰਜਮੰਦ ਨਹੀਂ ਸੀ ਹੈਗੀ ਤੇ ਹੁਣ ਉਹਨਾਂ ਦੀ ਜਦੋਂ ਬੋਡੀ ਆਉਂਦੀ ਆ ਉਹਦੀ ਮੈਨੂੰ ਦੱਸਿਆ ਜਾਵੇ, ਸੂਚਨਾ ਦਿੱਤੀ ਜਾਵੇ ਤੇ ਬੋਡੀ ਦੇ ਉਹ ਰਸਮਾਂ ਦੇ ਦੌਰਾਨ ਜਿਹੜੀ ਆ ਮੇਰੇ ਫੈਮਿਲੀ ਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ ਕਿਉਂਕਿ ਇਹਨੇ ਇਹਨਾਂ ਵੱਲੋਂ ਐਲੀ ਕੁਸ਼ਨ ਲਾਏ ਜਾ ਰਹੇ ਆ ਮੇਰੇ ਜੀ ਮੇਰਾ ਨਾਮ ਜਗਦੀਸ਼ ਰਾਜ ਸ਼ਰਮਾ ਜੀ ਮੈਂ 27 ਨਵੰਬਰ ਨੂੰ ਆਪਣੀ ਬੇਟੀ ਦੀ ਸ਼ਾਦੀ ਦੇ ਨਾਲ ਕੀਤੀ ਫਰਨ ਸ਼ੈਲੀ ਦੇ ਨਾਲ ਉਹ 3 ਮਹੀਨੇ ਸਾਢੇ 3 ਮਹੀਨੇ ਸਾਡੇ ਘਰੇ ਰਿਹਾ ਸਾਡੇ ਕੋਲ ਹੀ ਰਿਹਾ 18 ਮਾਰਚ ਨੂੰ ਉਹ ਇੱਥੋਂ ਗਏ ਆ ਇੱਥੋਂ ਗਏ ਆ ਟਿਕਟ ਵੀ ਮੈਂ ਕਰਾ ਕੇ ਦਿੱਤੀ ਆ गया तो नहीं पत, ने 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 पता नहीं पता नहीं तो अपने जो मर्जी बना ली गया परिवार चो कोई नहीं गया सी नहीं बया कद हो कदों नहीं हो पता इस बारे सही को पता लग वि कोई जानकारी नहीं मेरा नाम सिमी है मैं बी ਪਈ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਬਲਕਿ ਅਸੀਂ ਅਖਬਾਰਾਂ ਦੇ ਵਿੱਚ ਦੇਖਦੇ ਪਏ ਹਾਂ ਕਿ ਕੋਈ ਪਰਸਨ ਅਸਾਂ ਉੱਠਿਆ ਆ ਕਿ ਜਿਹੜਾ ਕਹਿੰਦਾ ਕਿ ਮੇਰਾ ਉਸ ਘਰ ਨਾਲ ਸੰਬੰਧ ਹੈ ਆ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਅਸੀਂ ਉਹ ਚੀਜ਼ਾਂ ਨੂੰ ਪੜ੍ਹ ਕੇ ਹੀ ਉਹਨਾਂ ਨੂੰ ਇਸ ਕਰਕੇ ਹੀ ਜਵਾਬ ਦੇ ਰਹੇ ਆ ਕਿ ਜਿਸ ਜਿਹੜਿਆਂ ਨੂੰ ਨੌਲੇਜ ਹੀ ਨਹੀਂ ਉਹ ਸਾਨੂੰ ਉਹਨਾਂ ਅਖਬਾਰਾਂ ਥਰੂ ਪਤਾ ਲੱਗੂਗਾ ਤਾਂ ਅਸੀਂ ਤਾਂ ਕਵਾਂਗੇ ਕਿ ਸਾਡੀ ਨੌਲੇਜ ਇਹ ਚੀਜ਼ਾਂ ਹੋਈਆਂ ਦੀਆਂ ਨਹੀਂ ਸਾਨੂੰ ਉਸੇ ਦਾ ਜਵਾਬ ਦੇਣਾ ਪਊਗਾ ਤਾਂ ਅਸੀਂ ਬਸ ਉਹ ਜਵਾਬ ਦਿੰਨੇ ਪਿਆ ਸਾਡਾ ਤਾਂ ਕਿਸੇ ਦਾ ਸੰਬੰਧ ਤੇ ਤਾਂ ਹੁੰਦਾ ਨਾ ਕਿ ਕੋਈ ਚਾਹ ਰਿਸ਼ਤੇਦਾਰ ਸਾਡੇ ਪਰਿਵਾਰ ਦੇ ਬੈਠੇ ਆ ਚਾਹ ਉਹਨਾਂ ਦੇ ਪਰਿਵਾਰ ਦੇ ਬੈਠੇ ਦੇਖੋ ਜਦੋਂ ਕਿਸੇ ਦਾ ਵਿਆਹ ਹੁੰਦਾ ਸਿਰਫ ਮੁੰਡੇ ਕੁੜੀ ਦਾ ਵਿਆਹ ਤੇ ਨਹੀਂ ਹੁੰਦਾ ਪਰਿਵਾਰਾਂ ਦੇ ਰਿਸ਼ਤੇ ਹੁੰਦੇ ਨੇ ਤੇ ਜਦੋਂ ਸਾਨੂੰ ਮੁੰਡੇ ਨੇ ਜਾਣਕਾਰੀ ਨਹੀਂ ਦਿੱਤੀ ਕਿ ਹਾਂ ਵੀ ਮੈਂ ਫਲਾ ਥਾ ਤੇ ਵਿਆਹ ਕਰਾ ਲੱਗਾ ਵਾ ਠੀਕ ਹੈ ਉਹ ਆਂਦਾ ਸੀਗਾ ਉਹ ਤਾਂ ਅੱਗੇ ਵੀ ਯਾਰਾਂ ਦੋਸਤਾਂ ਦੇ ਕੋਲ ਰਹਿਣਾ ਹੁੰਦਾ ਹੀ ਕਦੀ 4 ਦਿਨ ਨਹੀਂ ਆਇਆ ਕਦੀ 5 ਦਿਨ ਨਹੀਂ ਆਇਆ ਤੇ ਸਾਡੀ ਨਜ਼ਰ 'ਚ ਉਹ ਬਾਹਰ ਇਦਾਂ ਹੀ ਕਿਸੇ ਕੋਲ ਰਹਿ ਰਿਹਾ ਵਾ ਬੱਚੇ ਆਈਕਲ ਨਹੀਂ ਦੱਸਦੇ ਤੁਹਾਨੂੰ ਵੀ ਪਤਾ ਹੈ ਬੱਚੇ ਸਾਰੀ ਗੱਲ ਕਲੀਅਰ ਨਹੀਂ ਕਰਦੇ ਹਾਂ ਠੀਕ ਹੈ ਜੀ ਸਾਨੂੰ ਪਤਾ ਉਹ ਕਿਸੇ ਕੋਲ ਗਿਆ ਦਾ ਰਹਿਣ ਲੇਕਿਨ ਹੁਣ ਉਸ ਦੌਰਾਨ ਕੋਈ ਬੰਦਾ ਇਸ ਦਾ ਫਾਇਦਾ ਚੁੱਕ ਕੇ ਇੰਨੀ ਗੱਲ ਕਰ ਦਵੇ ਕਿ ਉਹ ਮੇਰੇ ਨਾਲ ਵਿਆਹਿਆ ਸੀ ਤੋਂ ਮੇਰੇ ਨਾਲ ਰਹਿੰਦਾ ਰਿਹਾ ਸੀ ਸਾਡੀ ਨੌਲੇਜ ਦੇ ਵਿੱਚ ਇਹ ਚੀਜ਼ਾਂ ਹੈ ਨਹੀਂ ਹਾਂ ਭਾਜੀ ਮੈਂ ਦੱਸਦੀ ਹਾਂ ਤੁਸੀਂ ਕਹਿੰਦੇ ਫੋਟੋਗ੍ਰਾਫੀ ਉਹਨਾਂ ਨੇ ਜੋ ਫੋਟੋਜ਼ ਦਿਖਾਈਆਂ ਜਾਂ ਕੁਝ ਵੀ ਹੈ ਦੇਖੋ ਹੁਣ ਬੱਚਾ ਬਾਹਰ ਜਾ ਕੇ ਕੀ ਕਰ ਆਇਆ ਉਸਦੇ ਪਰਿਵਾਰ ਨੂੰ ਉਹਦਾ ਕੀ ਪਤਾ ਹੈ ਠੀਕ ਹੈ ਨਾ ਜਾਂ ਤਾਂ ਉਹ ਕੁੜੀ ਨੂੰ ਲੈ ਕੇ ਇਸ ਘਰ ਚ ਆਇਆ ਹੁੰਦਾ ਤੁਹਾਨੂੰ ਵੀ ਪਤਾ ਹੁੰਦਾ ਕਿ ਇਹ ਸਾਡੇ ਘਰ ਦੀ ਨੋ ਹੈ ਠੀਕ ਹੈ ਨਾ ਜਦੋਂ ਉਸ ਬੱਚੇ ਨੇ ਨਾਤ ਘਰ ਆ ਕੇ ਕੋਈ ਜਾਣਕਾਰੀ ਦਿੱਤੀ ਇਸ ਬਾਰੇ ਤਾਂ ਨਾ ਹੀ ਉਹਨੇ ਇਹ ਦੱਸਿਆ ਕਿ ਹਾਂ ਕਿ ਮੈਂ ਬਾਹਰ ਕਿਤੇ ਰਹਿ ਰਿਹਾ ਕਿਸੇ ਘੋੜੀ ਨਾਲ ਸਾਨੂੰ ਇਸ ਦਾ ਪਤਾ ਕਿੱਦਾਂ ਲੱਗੂ ਤੁਸੀਂ ਖੁਦ ਦੱਸੋ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ ਬਾਕੀ ਰਹੀ ਗੱਲ ਜਿਵੇਂ ਹੁਣ ਤੁਸੀਂ ਸਾਡੇ ਫਾਦਰ ਸਾਹਿਬ ਨੂੰ ਪੁੱਛ ਰਹੇ ਹੋ ਕਿ ਕਿੱਦਾਂ ਹੋਇਆ ਕਿੱਦਾਂ ਨਹੀਂ ਉਹ ਤਾਂ ਵਿਚਾਰੇ ਪਹਿਲੇ ਬਿਮਾਰੀਆਂ ਦੇ ਵਿੱਚ ਪਤਾ ਨਹੀਂ ਕਿਸ ਕਿ ਤਰ੍ਹਾਂ ਨਾਲ ਆਪਣੇ ਆਪ ਤੋਂ ਸਾਹ ਵੀ ਫਿਰਨ ਢੇ ਇੱਕ ਜਵਾਨ ਬੰਦੇ ਦੀ ਜੇ ਤੋ ਬੱਚੇ ਦੀ ਮੌਤ ਹੁੰਦੀ ਹੈ ਨਾ ਘਰ ਦਾ ਪਤਾ ਨਹੀਂ ਹਾਲ ਕੀ ਹੋ ਜਾਂਦਾ ਅਸੀਂ ਇਹੋ ਜਿਹੀਆਂ ਚੀਜ਼ਾਂ ਲਈ ਤਾਂ ਤਿਆਰ ਹੀ ਨਹੀਂ ਆ ਜੋ ਸਾਨੂੰ ਅੱਜ ਫੇਸ ਕਰਨੀਆਂ ਪੈਂਦੀਆਂ ਵੀ ਆ ਤਿਆਰ ਹੋਣਾ ਪਊਗਾ ਜੇ ਕੋਈ ਸਾਡੇ ਮਤਲਬ ਬੇਮਤਲਬ ਦੇ ਵਿੱਚ ਸਾਡੇ ਉੱਤੇ ਐਲੀਗੇਸ਼ਨ ਲਾਊਗਾ ਤਾਂ ਦੇਖੋ ਭਾਜੀ ਸਾਨੂੰ ਦੁੱਖਣਾ ਪਊਗਾ ਅਸੀਂ ਬਿਨਾਂ ਮਤਲਬ ਕੋਈ ਇਲਜ਼ਾਮ ਤੁਹਾਡੇ ਸਿਰ ਤੇ ਲਾਵਾਂਗੇ ਸਾਡਾ ਪਰਿਵਾਰ ਬੜਾ ਵੱਡਾ ਵਾ ਜੇ ਅਸੀਂ ਚੁੱਪ ਕਰਕੇ ਬੈਨੇਫੀਟ ਗੁਨੇਗਾ ਰਹੀ ਕੋਹਾਨ ਨੇ ਆ ਜਦਕਿ ਸਾਡਾ ਕੋਈ ਰੋਲ ਹੀ ਨਹੀਂ ਇਸ ਚੀਜ਼ ਚ ਮੇਰੇ ਨਾਲ ਲਵਲੀ ਹੈ ਵੱਡਾ ਪਰ ਆਉਣਾ ਸਾਨੂੰ ਇਹ ਗੱਲ ਤਾਂ ਕੋਈ ਪਤਾ ਨਹੀਂ ਕਿ ਕਦੋਂ ਵਿਆਹ ਹੋਇਆ ਸਾਡੇ ਘਰ ਦਾ ਕੋਈ ਪਰਿਵਾਰ ਦਾ ਮੈਂਬਰ ਕੋਈ ਉੱਥੇ ਉਹ ਵਿਆਹ ਵਿੱਚ ਪਹੁੰਚਿਆ ਹੋਏ ਜਾਂ ਸਾਡੇ ਕੋਈ ਉੱਥੇ ਫੋਟੋ ਦੱਸ ਦੇ ਸਾਨੂੰ ਵੀ ਅਸੀਂ ਉਹ ਅਸੀਂ ਉੱਥੇ ਗਏ ਆ ਸਾਡੇ ਪਰਵਾਦਾ ਇੱਕ ਬੰਦਾ ਵੀ ਛੋਟਾ ਬੱਚਾ ਹੈ ਕਿ ਇਹਨੂੰ ਪਤਾ ਹੋਵੇ ਕਿ ਕਦੋਂ ਵਿਆਹ ਹੋਇਆ ਕਦੋਂ ਨਹੀਂ ਹੋਇਆ ਜਾਂ ਸਾਨੂੰ ਘਟ ਸਾਡੇ ਘਰ ਕੋਈ ਸੁਨੇਹਾ ਦੱਸਾ ਕਿ ਤੁਹਾਡੇ ਮੁੰਡੇ ਦਾ ਵਿਆਹ ਵਾ ਕਿ ਨਹੀਂ ਵਿਆਹ ਇਸ ਗੱਲ ਪਰ ਸਾਨੂੰ ਕਹੇ ਕੀ ਦੀ ਕੋਈ ਨੌਲੇ ਨਹੀਂ ਰੁਕਾਇਆ ਹੋਇਆ ਉਹ ਸਾਨੂੰ ਨਹੀਂ ਪਤਾ ਕੀ ਕਿ ਨਹੀਂ ਕੀ ਰੁਕਾ ਤੇ ਕਹੀ ਕਰਦੇ ਮੈਂ ਕਿ ਤਿੰਨ ਰੁਕੇ ਤੇ ਮੇਰੇ ਹੋਏ ਹੁਣ ਇਹ ਥੋੜੀ ਮੈਂ ਤਿੰਨਾਂ ਕੁੜੀਆਂ ਦੇ ਨਾਲ ਵਿਆਹ ਕਰਾ ਲੈਣਾ ਜਦੋਂ ਤੁਹਾਡਾ ਭਰਾ ਆਇਆ ਸੀ ਇੱਥੇ ਉਹ ਉੱਥੇ ਸਾਡੇ ਤਿੰਨ ਤਿੰਨ ਮਹੀਨੇ ਰਹਿ ਕੇ ਗਿਆ ਕੁਝ ਉਸ ਦੌਰਾਨ ਤੁਹਾਨੂੰ ਕੁਝ ਵੀ ਇਲਮ ਨਹੀਂ ਹੋਇਆ ਕਿ ਉਹ ਇਸ ਤਰੀਕੇ ਦਾ ਕੰਮ ਕਰਨ ਜਾ ਰਿਹਾ ਹੈ ਕੰਮ ਹੁਣ ਇੱਥੋਂ ਮੈਂ ਧਿਆਨ ਪਾ ਰਹਿਣਾ ਮੇਰੇ ਮਦਰੋ ਜਾਂ ਹੂੰ ਉਹ ਇੱਧਰ ਜਵਾਰ ਦੋਸਤਾਂ ਗਲੀ ਦੀ ਨਾਲ ਦੀ ਗਲੀ ਹੈਗਾ ਉਹ ਦੋ ਚਾਰ ਦਿਨ ਕੋਈ ਕਿਤੇ ਉੱਧਰ ਰਹਿ ਕੇ ਕਿਤੇ ਇੱਧਰ ਰਹਿ ਗਿਆ ਇਸ ਬਾਰੇ ਵਿਆਹ ਬਾਰੇ ਸਾਨੂੰ ਕੋਈ ਨਹੀਂ ਪਤਾ ਕਿ ਇੱਕ ਪਰਿਵਾਰ ਦੇ ਵਿੱਚ ਕਿਸੇ ਗਲੀ ਦੇ ਵਿੱਚੋਂ ਪਤਾ ਕਰ ਲੋ ਇਹਦਾ ਵਿਆਹ ਕਦੋਂ ਹੋਇਆ ਹੁਣ ਆ ਚਾ ਥੋੜੇ ਦਿਨ ਨੂੰ ਵਿਆਹ ਗਲੀ ਚ ਵਿਆਹ ਸਾਰੇ ਪੂਰੀ ਗਲੀ ਨੂੰ ਪੂਰੇ ਮੰਦਨ ਨੂੰ ਪਤਾ ਪਿਆ ਵਿਆਹ ਹੋਇਆ ਹੈ ਪੇਸਾਰੇ ਇਥੇ ਗਲੀ ਚ ਕਿਸ ਨੂੰ ਪੁੱਛ ਲੋ ਪੀ ਇਹਦਾ ਮੁੰਡੇ ਦਾ ਵਿਆਹ ਹੋਇਆ ਵਾ ਅਸੀਂ ਨੇ ਕਹਿੰਦਾ ਵੀ ਚਲੋ ਅਸੀਂ ਕਹਿੰਦਾ ਪੀ ਜੇ ਵਿਆਹ ਹੋਇਆ ਜਾਂ ਨਹੀਂ ਹੋਇਆ ਕਿਸੇ ਗਲੀ ਦੇ ਵਿੱਚੋਂ ਪਤਾ ਕਰ ਲਓ ਪੀ ਇਹਦਾ ਮੁੰਡੇ ਦਾ ਵਿਆਹ ਹੋਇਆ ਸਾਡੇ ਘਰ ਦੇ ਵਿੱਚੋਂ ਕਿਸ ਦਾ ਅਸਲ ਕਿਹੜਾ ਉੱਥੇ ਜਿੱਥੇ ਉਹ ਇਕੱਲੇ ਵਿਆਹ ਕੀਤਾ ਹੋਊਗਾ ਸਾਡੇ ਪਰਿਵਾਰ ਦਾ ਕੋਈ ਮੰਦਾ ਬੰਦਾ ਉੱਥੇ ਪਹੁੰਚਿਆ ਕੋਈ ਸਾਡੀ ਕੋਈ ਫੋਟੋ ਲੱਗੀ ਹੈ ਸਾਈਨ ਨਹੀਂ ਹੋਈ ਕੁਛ ਦੇ ਜਾਂ ਕੇ ਤਾਂ ਡੈਡੀ ਦੇ ਕੋਈ ਉਥੇ ਜੇ ਫਰਜ਼ੀ ਕਹ ਲਓ ਜੇ ਕੀਤਾ ਵੀ ਹੋਊਗਾ ਵਿਆਹ ਡਾੜੀ ਦਾ ਫਰਜ ਬੰਦਾ ਵੀ ਡਾੜੀ ਦੇ ਉੱਥੇ ਕੋਈ ਕੁੜੀ ਨੂੰ ਕੋਈ ਪਾਉਂਦੇ ਦੂਜਾ ਕੀ ਇਹਦਾ ਨਾ ਸਕਣ ਵਗੈਰਾ ਪਾਉਂਦੇ ਸਾਡੇ ਕੋਲ ਇੱਕ ਪਰਵਾਹ ਨੂੰ ਸਾਨੂੰ ਪਤਾ ਹੀ ਕੋਈ ਨਹੀਂ ਵੀ ਅਸੀਂ ਉੱਥੇ ਵਿਆਹ ਜਾਣਾ ਕਿ ਨਹੀਂ ਜਾਣਾ ਸੰਤ ਕਹਿੰਦੇ ਨੋਲੇਜ ਨਹੀਂ ਤੇ ਅਸੀਂ ਰਹਾ ਗਿਆ ਨਾ ਸੰਧਿਆ ਨੂੰ ਘਰ ਦੇ ਪਤਾ ਵੀ ਇਹਦਾ ਵਿਆਹ ਹੋਣਾ ਵਾ ਜਾਦੂ ਟੂਣਾ ਕੀਤੇ ਉਹਦੇ ਉੱਤੇ ਜਾਦੂ ਟੂਣਾ ਕਰਕੇ ਸਾਨੂੰ ਨਹੀਂ ਪਤਾ ਉਹਨੂੰ ਕੀ ਕੀਤਾ ਤੇ ਕੀ ਨਹੀਂ ਕੀਤਾ ਉਹਦੇ ਦਿਮਾਗ ਤੇ ਕੀ ਧੂੜਿਆ ਕੀ ਨਹੀਂ ਕੀਤਾ ਇਹ ਗੱਲ ਦਾ ਸਾਨੂੰ ਕੋਈ ਪਤਾ ਨਹੀਂ ਰੋਕੇ ਵੇਲੇ ਹੁਣ ਮੈਂ ਕਈ ਕਈਆਂ ਵਾਰਾਂ ਤੇ ਗਿਆ ਉਹ ਮੈਂ ਮੈਂ ਤਾਂ ਦੱਸ ਰਿਹਾ ਮੈਂ ਤਾਂ ਤਿੰਨ ਵਾਰੀ ਮੇਰੇ ਨਾਲ ਰੁਕੋਏ ਉੱਥੇ ਗਏ ਪਰ ਉਹ ਕੋਈ ਗੱਲਬਾਤ ਨਹੀਂ ਹੋਈ ਸਾਡੇ ਕੁਝ ਨਹੀਂ ਕਹਿ ਕੇ ਆਏ ਆ ਵੇ ਵਖਾਂਗੇ ਸਾਡੇ ਬਿਲਕੁਲ ਝੂਠ ਸਾਨੂੰ ਨਹੀਂ ਪਤਾ ਕਿ ਕਿਦੋਂ ਵਿਆਹ ਕੀਤਾ ਕਿਦੋਂ ਨਹੀਂ ਕੀਤਾ ਇਹ ਉਹਦਾ ਪਿਓ ਜਾਣੇ ਤੇ ਉਹ ਜਾਣੇ ਉਹ ਸਭ ਤੋਂ ਵੱਡਾ ਜਾਦੂਗਰ ਹੂੰ ਹੂੰ ਉਹਦੇ ਉਹ ਮੁੰਡੇ ਦੇ ਉੱਤੇ ਕੋਈ ਧੂੜਿਆ ਕੀ ਕੀਤਾ ਕੀ ਖਵਾਇਆ ਕੀ ਨਹੀਂ ਖਵਾਇਆ ਸਾਨੂੰ ਨਹੀਂ ਪਤਾ ਲੇਕਿਨ ਉਹਦੇ ਦਿਮਾਗ 'ਚ ਕੁਝ ਨਹੀਂ ਰਹਿਣ ਦਿੱਤਾ ਇੱਕਦਮ ਦਿਮਾਗ ਉਹਦਾ ਫਰੈਸ਼ ਕਰਤਾ ਪੀਏ ਮੈਂ ਕੀ ਕਾਣਿਆ ਤੇ ਕੀ ਨਹੀਂ ਕਾਣਿਆ ਸਾਨੂੰ ਜੇ ਪਤਾ ਹੁੰਦਾ ਤਾਂ ਅਸੀਂ ਜਾਈਏ ਕਿਤੇ ਵਿਆਹ ਤੇ ਸਾਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਕੋਈ ਨਹੀਂ ਪੀ ਇਹਦਾ ਵਿਆਹ ਹੋਣਾ ਕਿ ਨਹੀਂ ਹੋਣਾ ਸਾਨੂੰ ਨਹੀਂ ਪਤਾ ਦਾ ਕਿ ਘਰ ਵਾਲਾ ਹੈਗਾ ਕਿ ਨਹੀਂ ਘਰ ਲੇਕਿਨ ਸਾਡਾ ਮੁੰਡਾ ਵਾ ਸਾਨੂੰ ਮਿਲਣੀ ਚਾਹੀਦੀ ਜਿਹੜਾ ਡੈਡ ਬੋਡੀ ਮਿਲਣੀ ਚਾਹੀਦੀ ਹੈ ਸਾਡਾ ਬੱਚਾ ਛੋਟਾ ਛੋਟਾ ਭਰਾ ਮੇਰਾ ਉਹ ਮਾਮੀ ਲੱਗਦੀ ਆ ਪੀ ਉਹਦੀ ਡੈਡ ਬੋਡੀ ਮਿਲਣੀ ਚਾਹੀਦੀ ਆ ਕਰਨਾ ਹੋਣਾ ਜੈਦਾ ਵਾ ਸਾਡਾ ਭਰਾ ਸਾਡਾ ਸਾਡਾ ਡਾਡੀ ਦਾ ਲੜਕਾ ਸਾਨੂੰ ਸਾਨੂੰ ਸਭ ਕੋਈ ਕਹੀ ਆਪਣੇ ਕਾਂਡੇ ਛੋਟਾ ਭਰਾ ਸਾਡਾ ਉਥੇ ਉਹ ਵੀ ਨਾਲ ਉਹਨੇ ਸਾਨੂੰ ਦੱਸਿਆ ਵੀ ਆ ਡੈਡ ਬੋਡੀ ਆ ਦੀ ਡੈਥ ਹੋ ਗਈ ਹੈ ਸਾਂ ਜੇ ਫਰਜ ਕਰਦੇ ਆ ਉਹ ਉਥੇ ਨਾ ਅਦਾਤ ਕਿਸ ਨੂੰ ਪਤਾ ਨਹੀਂ ਲੱਗਣਾ ਵੀ ਅਤੀ ਡਾਡੀ ਬੋਡੀ ਉਹਦੇ ਕੋਲਥੇ ਹੈਗਾ ਵੀ ਹੈ ਫਰਜ ਕਰ ਲੋ ਮਾਲਕ ਨਹੀਂ ਦੱਸਦਾ ਕਿਤੇ ਬੋਡੀ ওভার ਦਫਰ ਤੇ ਕਰ ਦਿੰਦਾ ਸਾਨੂੰ ਕੀ ਪਤਾ ਲੱਗਣਾ ਹੈ ਪਿਓ ਦੇ ਉਹ ਦੱਸ ਵੀ ਹੋਇ ਕਿ ਨਹੀਂ ਹੋਇ ਦੀ ਲੜਸਾਂ ਦੇ ਇਹ ਗੱਲ ਦਾ ਨਹੀਂ ਪਤਾ ਸਾਨੂੰ ਪਤਾ ਕੀ ਕੀਤਾ ਕੀ ਕੀਤਾ ਤੇ ਕੀ ਨਹੀਂ ਕੀਤਾ ਵੀ ਕੀ ਕਾਸਰ ਧਰਮ ਪਰੇ ਮੇਰੇ ਨਿਭਰ ਨੇ ਜੀ ਇਸ ਚੀਜ਼ ਬਾਰੇ ਸਾਨੂੰ ਤਾਂ ਕੋਈ ਜਾਣਕਾਰੀ ਨਹੀਂ ਕਿਉਂਕਿ ਕੋਈ ਵਿਆਹ ਸ਼ਾਦੀ ਹੋਵੇ ਆਸ ਪੜੋਸ ਗਲੀ ਕਮਾਂਡ ਸਭ ਨੂੰ ਪਤਾ ਲੱਗਦਾ ਅਸੀਂ ਤਾਂ ਆਪ ਸ਼ੌਕਡ ਆ ਕਿ ਸਾਨੂੰ ਮਤਲਬ ਕਿ ਇਹ ਜਿਹੜਾ ਅਪਡੇਟ ਹੈ ਹੁਣੇ ਮਿਲਿਆ। ਹੂੰ। ਇਸੇ ਦੀ ਕੋਈ ਗੱਲ ਨਹੀਂ ਆਂਦਾ ਸੀਗਾ ਆ ਕੇ ਮਤਲਬ ਕਿ ਜਿਸ ਤਰ੍ਹਾਂ 2-4-5 ਦਿਨ ਬਾਅਦ ਚੰਗਨ ਦਾ ਕਿਤੇ ਘੁੰਮਣ ਫਿਰਨ ਚਲਾ ਗਿਆ। ਇਹ ਤੋਂ ਜ਼ਿਆਦਾ ਕੋਈ ਜਾਣਕਾਰੀ ਨਹੀਂ। ਦੇਖੋ ਜੀ ਜਿਹੜੀ ਵੀ ਫੈਮਿਲੀ ਉੱਤੇ ਕੋਈ ਆਪਣਾ ਹੱਕ ਜਿਤਾ ਰਹੀ ਹੈ ਉਹ ਗਲਤ ਹੈ। ਇਸ ਚੀਜ਼ ਬਾਰੇ ਇਸ ਪਰਿਵਾਰ ਨੂੰ ਜਾਂ ਆਸ ਪੜੋਸ ਨੂੰ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ।